ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਪਾਠ ਆਪਾਂ।
ਠੀਕ ਹੈ ਜੀ।
ਆਸਾ ਮਹਿਲਾ ਪੰਜਵਾਂ। ਸਰਬ ਦੂਖ ਜਬ ਬਿਸਰੈ ਸੁਆਮੀ, ਈਹਾ ਊਹਾ ਕਾਮ ਨਾ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਾਏ, ਕਰ ਕਿਰਪਾ ਆਪਣੇ ਨਾਏ ਲਾਏ, ਸਰਬ ਸੂਖ ਪ੍ਰਭ ਤੁਮਰੀ ਰਜਾਏ। ਰਹਾਉ। ਸੰਗ ਹੋਵਤ ਕਉ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹਿ, ਮਹਾ ਵਿਖਿਆ ਮੈਂ ਦਿਨ ਰੈਨ ਜਾਹੇ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਐ ਗੁਰ ਪੂਰੇ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ ਭਾਜੀ।
ਹਾਂਜੀ, ਆਸਾ ਮਹਿਲਾ ਪੰਜਵਾਂ। ਸਰਬ ਦੂਖ ਜਬ ਬਿਸਰੈ ਸੁਆਮੀ, ਈਹਾ ਊਹਾ ਕਾਮ ਨਾ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਿਆਏ, ਕਰ ਕਿਰਪਾ ਆਪਣੇ ਨਾਏ ਲਾਏ, ਸਰਬ ਸੂਖ ਪ੍ਰਭ ਤੁਮਰੀ ਰਜ਼ਾਏ। ਰਹਾਉ। ਗੁਰੂ ਸਾਹਿਬ ਸ਼ਬਦ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਆਸਾ ਰਾਗ ਦੇ ਵਿੱਚ ਜੋ ਆਪਾਂ ਲੜੀਵਾਰ ਕਰਦੇ ਆ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਚੁਰਾਨਵੇਂ ਨੰਬਰ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਉਸ ਲੜੀ ਨਾਲ ਜੋੜਦੇ ਹੋਏ ਸਰਬ ਦੂਖ ਜਾਂ ਬਿਸਰੈ ਸੁਆਮੀ, ਕਹਿੰਦੇ ਸਾਨੂੰ ਸਾਰੇ ਦੁੱਖ ਕਦੋਂ ਪੈਦਾ ਹੁੰਦੇ ਨੇ? ਜਦੋਂ ਸਾਨੂੰ ਸੱਚ ਦੇ ਮਾਰਗ ਦੀ ਸਾਨੂੰ ਸੋਝੀ ਨਾ ਰਹੇ, ਦੂਜੇ ਭਾਈ ਦੇ ਵਿੱਚ ਅਗਿਆਨਤਾ ਵਿੱਚ ਅਸੀਂ ਹਨੇਰੇ ਵਿੱਚ ਤੁਰੇ ਫਿਰੀਏ, ਤੇ ਉਹਦੇ ਨਾਲ ਸਾਨੂੰ ਸਾਰੇ ਜਿਹੜੇ ਦੁੱਖ ਹੈ ਉਹ ਪੈਦਾ ਹੁੰਦੇ ਨੇ। ਕਿ ਸਵਾਮੀ ਨੇ ਜਿਹੜਾ ਸਾਨੂੰ ਸਾਡਾ ਮਾਲਕ ਹੈ, ਜਿਸ ਮਾਰਗ ਤੇ ਪਾਇਆ ਹੋਇਆ, ਜੋ ਮਾਰਗ ਭਟਕ ਜਾਂਦੇ ਆ ਕਿਸੇ ਜੰਗਲਾਂ ਦੇ ਵਿੱਚ, ਜੰਗਲ ਦੇ ਵਿੱਚ ਜਿਵੇਂ ਕੋਈ ਆਦਮੀ ਭਟਕ ਭਟਕ ਜਾਵੇ, ਰਸਤਾ ਉਹਨੂੰ ਨਾ ਥਿਆਂਦਾ ਹੋਵੇ, ਤਾਂ ਉਹਨੂੰ ਹਰ ਤਰ੍ਹਾਂ ਦਾ ਜਿਹੜਾ ਡਰ ਹੈ, ਭੁੱਖ ਵੀ ਸਤਾਉਣ ਲੱਗ ਜਾਂਦੀ ਹੈ, ਜਾਨਵਰਾਂ ਦਾ ਵੀ, ਬੈਰੀ ਦਾ, ਸਾਰਿਆਂ ਤਰ੍ਹਾਂ ਦਾ ਜਿਹੜਾ ਡਰ ਹੈ, ਚੋਰਾਂ ਦਾ, ਉਚੱਕਿਆਂ ਦਾ, ਉਹ ਸਾਰੇ ਤਰ੍ਹਾਂ ਦੇ ਜਿਹੜੇ ਦੁੱਖ ਹੈ ਉਹਨੂੰ ਉਹ ਪੈਦਾ ਹੋ ਜਾਂਦੇ ਨੇ।
ਇਸ ਤਰ੍ਹਾਂ ਹੀ ਸਾਡੇ ਜੀਵਨ ਦੇ ਵਿੱਚ ਹੈ, ਜਦੋਂ ਅਸੀਂ ਸੱਚੇ ਮਾਰਗ ਨੂੰ, ਹੁਕਮ ਨੂੰ ਭੁੱਲ ਜਾਂਦੇ ਹਾਂ, ਸਾਨੂੰ ਉਸ ਗਿਆਨ ਦੀ ਸੋਝੀ ਨਹੀਂ ਹੁੰਦੀ, ਤੇ ਸਾਡੇ ਅਨੇਕਾਂ ਜਿਹੜੇ ਸਾਡੇ ਅੰਦਰ ਚਿੰਤਾਵਾਂ ਪੈਦਾ ਹੋ ਜਾਂਦੀਆਂ। ਜਿਵੇਂ ਕਹਿੰਦੇ ਦੁੱਖ ਤਦੇ ਜਾਂ ਵਿਸਰੈ ਸੁਖ ਪ੍ਰਭ ਚਿੱਤ ਆਏ। ਸੁੱਖ ਉਦੋਂ ਹੁੰਦੇ ਆ ਜਦੋਂ ਸਾਡੇ ਅੰਦਰ ਸੱਚ ਦੇ ਗੁਣ ਸਾਡੇ ਧਿਆਨ ਵਿੱਚ ਰਹਿਣ। ਸੰਤਨ ਕਾ ਆਨੰਦ ਇਹ ਨਿਤ ਹਰ ਗੁਣ ਗਾਏ, ਕਿਉਂਕਿ ਉਹ ਸੰਤਾਂ ਦੇ ਆਨੰਦ ਤਾਂ ਹੈ ਕਿਉਂਕਿ ਹਰੀ ਦਾ ਹਮੇਸ਼ਾ ਗੁਣਾਂ ਦੇ ਨਾਲ ਜੁੜੇ ਰਹਿੰਦੇ ਨੇ। ਤੇ ਜਦੋਂ ਅਸੀਂ ਅਗਿਆਨਤਾ ਵਿੱਚ ਹੈ, ਦੁੱਖ ਤਦੇ ਜਾਂ ਬਿਸਰੈ ਜਾਂ ਬਿਸਰ ਜਾਵੇ, ਭੁੱਖ ਵਿਆਪੇ ਬਹੁਤ ਧਾਵੈ, ਤਾਂ ਉੱਥੋਂ ਸਾਨੂੰ ਅਨੇਕਾਂ ਮਾਇਆ ਦੇ ਪਦਾਰਥਾਂ ਦੀ ਭੁੱਖ ਜਿਹੜੀ ਹੈ ਉਹ ਪੈਦਾ ਸਾਡੇ ਅੰਦਰ ਹੋ ਜਾਂਦੀ ਹੈ, ਤ੍ਰਿਸ਼ਨਾ ਭੁੱਖ ਸਾਡੇ ਅੰਦਰ ਪੈਦਾ ਪੈਦਾ ਹੋ ਜਾਂਦੀ ਹੈ। ਫਿਰ ਚਾਰੇ ਕੁੰਟਾਂ ਦੌੜਿਆ ਫਿਰਦਾ, ਦੇਸਾਂ ਪ੍ਰਦੇਸਾਂ ਤੱਕ ਬਹੁਤ ਧਾਵੈ, ਬੜੇ ਉਪਰਾਲੇ ਕਰਦਾ। ਸਿਮਰਤ ਨਾਮ ਸਦਾ ਸੁਹੇਲਾ, ਜਿਸ ਦੇਵੈ ਦੀਨ ਦਿਆਲਾ ਜੀ। ਜੇ ਨਾਮ ਨੂੰ ਸਿਮਰੇ ਫਿਰ ਭਾਈ ਉਹ ਸੁਖੀ ਰਹਿੰਦਾ। ਜਿਹਨੂੰ ਇਹ ਦੀਨ ਦਿਆਲ ਜਿਨ੍ਹਾਂ ਨੂੰ ਸੋਝੀ ਬਖਸ਼ ਦਿੰਦਾ ਹੈ, ਸੁਆਮੀ ਬਖਸ਼ ਦਿੰਦਾ, ਉਹਨਾਂ ਨੂੰ ਫਿਰ ਜਿਹੜੇ ਆ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜੇ ਅਸੀਂ ਭੁੱਲ ਗਏ ਤੇ ਉਹਦੇ ਨਾਲ ਸਾਰੇ ਅੰਦਰ ਸਾਡੇ ਅੰਦਰ ਅਗਿਆਨਤਾ ਕਰਕੇ ਦੁੱਖ ਪੈਦਾ ਹੋ ਜਾਂਦੇ ਨੇ। ਈਹਾ ਊਹਾ ਕਾਮ ਨਾ ਆਵੇ। ਹੁਣ ਜਦੋਂ ਅਸੀਂ ਅਗਿਆਨਤਾ ਵਿੱਚ ਪਏ ਹੋਏ ਹਾਂ, ਫਿਰ ਸਾਡੇ ਨਾ ਤਾਂ ਇੱਥੇ ਸੰਸਾਰ ਵਿੱਚ ਸਾਨੂੰ ਕੋਈ ਸੁੱਖ ਮਿਲਦਾ ਆਪਣੇ ਘਰ ਦੇ ਵਿੱਚ, ਤੇ ਜਦੋਂ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ ਨਾ ਉੱਥੇ ਕੋਈ ਮਾਣ ਸਤਿਕਾਰ ਹੁੰਦਾ, ਕਿਉਂਕਿ ਸਾਡੇ ਕੋਲ ਸੱਚ ਧਨ ਜਿਹੜਾ ਨਹੀਂ ਹੁੰਦਾ। ਖੋਟੇ ਧਨ ਦੇ ਨਾਲ ਅਸੀਂ ਜੇ ਜੁੜੇ ਹੋਏ ਹਾਂ, ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਰਾਸ ਨਾ ਸੱਚ ਹੈ ਕਿਉ ਤਿਨਾ ਸੁੱਖ ਹੋਏ। ਜੇ ਰਾ ਸਾਡੇ ਕੋਲ ਸੱਚ ਧਨ ਦੀ ਰਾਸ਼ੀ ਨਹੀਂ ਹੈ ਤੇ ਉਹਨਾਂ ਨੂੰ ਜੇ ਸਪੋਜ਼ ਆਪਾਂ ਹੁਣ ਐਂ ਕਹਿੰਦੇ ਵੀ ਚਲੋ ਦੋ ਨੰਬਰ ਦੇ ਜਿਹੜੇ ਧੰਦਿਆਂ ਦੇ ਵਿੱਚ ਜਿਹੜੇ ਵਿੱਚ ਪਏ ਹੋਏ ਆ, ਉਹਨਾਂ ਨੂੰ ਰਾਤ ਨੂੰ ਵੀ ਜਿਹੜਾ ਸੁੱਖ ਨਾਲ ਜਿਹੜਾ ਉਹ ਸੌਣਾ ਨਹੀਂ ਮਿਲਦਾ, ਕਿਉਂਕਿ ਉਹਨਾਂ ਦਾ ਜਿਹੜਾ ਬਣਜ ਹੈ, ਕਹਿੰਦੇ ਕਿਉਂ ਸੁੱਖ ਹੋਏ ਖੋਟੇ ਬਣਜ ਬਣ ਜੀਐ ਮਨ ਖੋਟਾ ਹੋਏ। ਕਿਉਂ ਖੋਟ ਬਣਜ ਖੋਟਾ ਕਰ ਰਿਹਾ, ਮਨ ਤਨ ਵੀ ਖੋਟਾ ਹੋ ਜਾਂਦਾ। ਫਾਹੀ ਫਾਤੇ ਮਿਰਗ ਜਿਉ ਦੁੱਖ ਘਣੋ ਨਿਤ ਰੋਏ। ਜਿਵੇਂ ਮਿਰਗ ਕਹਿੰਦੇ ਫਾਹੀ ਦੇ ਵਿੱਚ ਫਸਿਆ ਹੋਵੇ ਤਾਂ ਸਾਰੇ ਦੁੱਖ ਘਣੇ ਨਿਤ ਰੋਂਦਾ, ਸਾਰਾ ਸਾਰਾ ਜੀਵਨ ਉਹਦਾ ਕਿਉਂ ਪਕੜਿਆ ਜਾਂਦਾ। ਖੋਟੇ ਬਣਜ ਦੇ ਵਿੱਚ ਹੈ, ਉਹਨੂੰ ਆਪਣੀ ਕਸਤੂਰੀ ਭੁੱਲ ਗਈ ਕਿ ਮੇਰੇ ਤਾਂ ਅੰਦਰ ਹੀ ਆ, ਉਹ ਹੋਰ ਸੁਗੰਧੀ ਵਾਸਤੇ ਦੌੜਿਆ ਫਿਰੀ ਜਾਂਦਾ, ਕਿਤੋਂ ਲੱਭਦਾ ਫਿਰੀ ਜਾਂਦਾ। ਇਸ ਤਰ੍ਹਾਂ ਹੀ ਅਸੀਂ ਮਾਇਆ ਦੇ ਧੰਦਿਆਂ ਵਿੱਚ ਪੈ ਗਏ, ਖੋਟੇ ਬਣਜ ਦੇ ਵਿੱਚ ਪੈ ਗਏ, ਤੇ ਉਹਦੇ ਨਾਲ ਸਾਡੇ ਨਾ ਤਾਂ ਸਾਨੂੰ ਸਾਡਾ ਮਨ ਸਾਡਾ ਸ਼ਾਂਤ ਹੁੰਦਾ ਤੇ ਨਾ ਹੀ ਸਾਡੇ ਜਿਹੜੀ ਅਸੀਂ ਆਪਣੇ ਜਿਵੇਂ ਦੋਏ ਕੰਮ ਲਾ ਲਈਏ ਵੀ ਸਾਡੇ ਜਨਮ ਜਨਮ ਮਰਨ ਦਾ ਜਿਵੇਂ ਆਪਾਂ ਕਹਿੰਦੇ ਨੇ ਗੇੜ, ਉਹ ਵੀ ਨਹੀਂ ਕੱਟਿਆ ਜਾਂਦਾ, ਤੇ ਨਾ ਹੀ ਸਾਨੂੰ ਜਿਹੜੇ ਸੰਸਾਰ ਦੇ ਵਿੱਚ ਅਸੀਂ ਸੋਭਾ ਖੱਟਣੀ ਹੈ ਸੱਚੇ ਗੁਣਾਂ ਦੇ ਨਾਲ, ਹਿਰਦਾ ਸ਼ਾਂਤ ਹੋਣਾ, ਮਨ ਸ਼ਾਂਤ ਹੋਣਾ, ਚਿੰਤਾਵਾਂ ਖਤਮ ਹੋਣੀਆਂ, ਤੇ ਉਹ ਵੀ ਨਹੀਂ ਸਾਡੀਆਂ ਖਤਮ ਹੋਈਆਂ। ਦੁਨੀਆ ਵਿੱਚ ਵੀ ਭਟਕਦੇ ਫਿਰਦੇ ਆ। ਉਹ ਕਹਿੰਦੇ ਭਾਈ ਨਾ ਇੱਥੇ ਉਹਦੇ ਕੰਮ ਹੈ ਨਾ ਅੱਗੇ, ਜਿਵੇਂ ਲੋਕ ਪਰਲੋਕ ਵੀ ਕਹਿ ਲੈਂਦੇ ਆ, ਉਹਦੇ ਕੰਮ ਨਹੀਂ ਆਉਂਦਾ। ਜਿਹੜਾ ਵੀ ਪ੍ਰਾਣੀ ਇਸ ਖੋਟੇ ਬਣਜ ਦੇ ਵਿੱਚ ਪਿਆ ਹੋਇਆ, ਸੱਚ ਦੇ ਉਪਦੇਸ਼ ਨੂੰ ਭੁੱਲਿਆ ਹੋਇਆ, ਗੁਣਾਂ ਨੂੰ ਭੁੱਲਿਆ ਹੋਇਆ, ਉਹ ਫਿਰ ਉਹਦਾ ਕਹਿੰਦੇ ਉਹ ਕਿਸੇ ਵੀ ਉਹਦਾ ਜਿਹੜਾ ਟਿਕਾਣਾ ਨਹੀਂ, ਉਹ ਧੌਂਦਾ ਹੀ ਫਿਰੀ ਜਾਂਦਾ। ਅੱਗੇ ਗੁਰੂ ਸਾਹਿਬ ਦੱਸ ਰਹੇ ਨੇ, ਸੰਤ ਤ੍ਰਿਪਤਾਸੇ ਹਰ ਹਰ ਧਿਆਏ। ਉਹ ਸੰਤਾਂ ਨੂੰ ਤ੍ਰਿਪਤੀ ਕਿੱਦਾਂ ਹੋਈ ਹੈ? ਕਿਉਂਕਿ ਉਹਨਾਂ ਨੇ ਹਮੇਸ਼ਾ ਜਿਹੜਾ ਆਪਣਾ ਧਿਆਨ ਹੈ ਉਹ ਸੱਚ ਦੇ ਸਿਮਰਨ ਦੇ ਵਿੱਚ ਰੱਖਿਆ, ਸੱਚ ਦੇ ਉਪਦੇਸ਼ ਨੂੰ ਧਿਆਨ ਵਿੱਚ ਰੱਖਿਆ, ਉਹ ਗੁਣਾਂ ਦੇ ਨਾਲ ਜੁੜੇ ਤੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਉਹਨਾਂ ਦੀਆਂ ਭੁੱਖਾਂ ਜਿਹੜੀਆਂ ਉਹਨਾਂ ਦੇ ਅੰਦਰ ਜਿਹੜੀ ਤ੍ਰਿਸ਼ਨਾ ਭੁੱਖ ਸਭ ਉਤਰ ਗਈ। ਤੇ ਤ੍ਰਿਸ਼ਨਾ ਬੁੱਝੈ ਹਰ ਕੇ ਨਾਇ, ਕਿਉਂਕਿ ਹਰ ਦੇ ਨਾਮ ਨਾਲ ਜੁੜ ਗਏ, ਉਹਦੀ ਤ੍ਰਿਸ਼ਨਾ ਬੁੱਝ ਗਈ। ਸੰਤਾਂ ਨੂੰ ਇਸ ਇਸ ਕਰਕੇ ਉਹਨਾਂ ਦਾ ਜਿਹੜਾ ਆਨੰਦ ਸਤ ਸੰਤੋਖ ਦੇ ਨਾਲ ਹੋ ਜਾਂਦਾ ਉਹਨਾਂ ਨੂੰ, ਉਹ ਉਹਨਾਂ ਦੇ ਉਪਦੇਸ਼ ਦੇ ਨਾਲ ਜੋ ਸੱਚ ਦੇ ਮਾਰਗ ਦੇ ਨਾਲ ਜੁੜ ਕੇ ਚੱਲਦੇ ਨੇ ਤੇ ਉਹਨਾਂ ਨੂੰ ਇਸ ਕਰਕੇ ਉਹ ਤ੍ਰਿਪਤ ਰਹਿੰਦੇ ਨੇ, ਕਿਸੇ ਤਰ੍ਹਾਂ ਦੀ ਭੁੱਖਾਂ ਸਭ ਗਵਾਈਆਂ ਜਾਂਦੀਆਂ ਉਹਨਾਂ ਦੀਆਂ। ਕਰ ਕਿਰਪਾ ਆਪਣੇ ਨਾਏ ਲਾਏ, ਸਰਬ ਸੁਖ ਪ੍ਰਭ ਤੁਮਰੀ ਰਜ਼ਾਏ। ਗੁਰੂ ਸਾਹਿਬ ਕਹਿੰਦੇ ਕਰੀ ਕਿਰਪਾ ਆਪਣੇ ਨਾਏ ਲਾਏ, ਉਹਨਾਂ ਨੂੰ ਉਹਦੇ ਸੁਆਮੀ ਨੇ ਆਪਣੇ ਨਾਮ ਦੇ ਨਾਲ, ਆਪਣੇ ਹੁਕਮ ਦੇ ਨਾਲ ਜੋੜ ਲਿਆ, ਸੱਚ ਦੀ ਸੋਝੀ ਪ੍ਰਾਪਤ ਹੋ ਗਈ। ਸਰਬ ਸੁਖ ਪ੍ਰਭ ਤੁਮਰੀ ਰਜ਼ਾਏ, ਕਿਉਂਕਿ ਉਹਨਾਂ ਨੂੰ ਸਾਰੇ ਸੁੱਖਾਂ ਦੀ ਜਿਹੜੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਉਹ ਰਜ਼ਾ ਦੇ ਭਾਣੇ ਦੇ ਵਿੱਚ ਚੱਲਦੇ ਨੇ, ਉਹਨਾਂ ਨੇ ਹੁਕਮ ਨੂੰ ਮੰਨਿਆ ਹੁੰਦਾ। ਤੇ ਜਦ ਤੱਕ ਉਹ ਕਹਿੰਦੇ ਵੀ ਜਿਵੇਂ ਕਹਿੰਦੇ ਜਬ ਜਬ ਲਗ ਜੋਬਨ ਸਾਸ ਤਬ ਲਗ ਇਹ ਤਨ ਦੇਹ, ਬਿਨ ਗੁਣ ਕਾਮ ਨਾ ਆਵੀ ਢਹਿ ਢੇਰੀ ਤਨ ਖੇਹ। ਜਦ ਤੱਕ ਅਸੀਂ ਸੱਚ ਦੇ ਗੁਣਾਂ ਨਾਲ ਨਹੀਂ ਜੁੜਦੇ, ਫਿਰ ਸਾਡਾ ਜਿਹੜਾ ਜੀਵਨ ਹੈ ਉਹ ਵਿਅਰਥ ਚੱਲ ਜਾਂਦਾ। ਜੀਵਨ ਤਾਂ ਇਹ ਸਰੀਰ ਦਾ ਕੀ, ਭਾਂਡੇ ਦਾ ਕੀ ਪਤਾ ਕਦੋਂ ਇਹਦਾ ਢਹਿ ਢੇਰੀ ਹੋ ਜਾਣਾ ਇਹਨੇ। ਪਰ ਜੇ ਅਸੀਂ ਉਸ ਸੱਚ ਦੇ ਉਪਦੇਸ਼ ਦੀ ਨਾਮ ਦੇ ਨਾਲ, ਹੁਕਮ ਨਾਲ ਜੁੜ ਕੇ ਚੱਲਦੇ ਹਾਂ, ਉਹਦੇ ਨਾਲ ਕਹਿੰਦੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਉਹ ਗੁਰ ਦੇ ਹੁਕਮ ਦੇ ਭਾਣੇ ਦੇ ਅਨੁਸਾਰ ਚੱਲਦੇ ਨੇ। ਰਹਾਉ। ਸੰਤ ਜਨ ਜਿੰਨੇ ਵੀ ਹੈਗੇ ਨੇ। ਹਾਂਜੀ, ਅੱਗੇ ਵੀ ਕਰਾਂ ਜੀ।
ਜੀ ਵੀਰ ਜੀ, ਆ ਵੀਰ ਜੀ ਬਹੁਤ ਵਧੀਆ, ਬਹੁਤ ਵਧੀਆ ਕਰਿਆ ਤੁਸੀਂ ਵਿਚਾਰ। ਇਹਦੇ ਤੇ ਕੋਈ ਹੋਰ ਸਵਾਲ ਪੱਖ ਜਾਂ ਕੋਈ ਵਿਚਾਰ ਦੇ ਵਿੱਚ ਸਵਾਲ ਨਹੀਂ ਬਣਦਾ। ਬਹੁਤ ਵਧੀਆ ਆਪ ਜੀ ਦੇ ਵਿਚਾਰ ਨੇ, ਅੱਗੇ ਕਰ ਲਓ ਕੰਟੀਨਿਊ ਤੁਸੀਂ।
ਹਾਂਜੀ, ਅੱਗੇ ਗੁਰੂ ਸਾਹਿਬ ਕਹਿ ਰਹੇ ਨੇ, ਸੰਗ ਹੋਵਤ ਕੋ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਸਾਡੇ ਨਾਲ ਹੈ ਸਾਡਾ ਸੁਆਮੀ, ਸਾਡੇ ਨਾਲ ਹੈ, ਉਹਨੂੰ ਅਸੀਂ ਕਿਤੇ ਦੂਰ ਲੱਭਦੇ ਹਾਂ, ਕੋਈ ਮੰਦਰਾਂ 'ਚ ਲੱਭ ਰਿਹਾ, ਕੋਈ ਗੁਰਦੁਆਰਿਆਂ ਲੱਭ ਰਿਹਾ, ਕੋਈ ਆਕਾਸ਼ਾਂ ਨੂੰ ਉਂਗਲਾਂ ਕਰ ਰਿਹਾ। ਤੇ ਜਿਹੜੇ ਸਾਡਾ ਜਿਵੇਂ ਘਟ ਘਟ ਮੈਂ ਹਰਜੂ ਵਸੈ ਸੰਤਨ ਕੇ ਉਪਕਾਰ, ਸੰਤ ਜਨਾਂ ਦੇ ਸੰਤ ਉਪਕਾਰ ਪੁਕਾਰ ਕੇ ਗੱਲ ਦੱਸ ਦਿੱਤੀ ਹੈ, ਬਥੇਰਾ ਸਮਝਾ ਰਹੇ ਹਾਂ, ਪਰ ਫੇਰ ਵੀ ਕਿਤੇ ਅਸੀਂ ਆਪਣੇ ਉਹਨੂੰ ਕਿਤੇ ਬਾਹਰ ਦੂਰ ਜਾਣਦੇ ਹਾਂ।
ਸਾਡੇ ਕੀ ਭਲਾ, ਸਾਡੇ ਲਈ ਕੀ ਬੁਰਾ ਹੈ, ਸਾਡੀ ਪੀੜਾ ਕੀ ਹੈ, ਸਾਡੇ ਕੀ ਦੁੱਖ ਨੇ, ਉਹ, ਉਹ ਸਭ ਕੁਝ ਜਾਣ ਰਿਹਾ, ਸਾਡੇ ਅੰਦਰ ਬੈਠਾ ਕਿ ਆਪ ਹੀ ਹੈ ਸਭ ਕੁਝ। ਸੰਗ ਹੋਵਤ ਕੋ ਜਾਣਤ ਦੂਰ, ਕਹਿੰਦੇ ਨਾਲ ਹੁੰਦੇ ਗਿਆਨੀ ਬੰਦਾ ਜਿਹੜਾ ਸੋ ਜਨ ਮਰਤਾ ਨਿਤ ਨਿਤ ਝੂਰ। ਉਹ ਕਹਿੰਦੇ ਜਿਹੜਾ ਆਦਮੀ ਹੈ ਉਹ ਨਿਤ ਨਿਤ, ਜਿਵੇਂ ਆਹ ਪਹਿਲਾਂ ਮੈਂ ਮਿਰਗ ਦੀ ਦੱਸਿਆ ਤੇ ਉਸ ਤਰ੍ਹਾਂ ਕਹਿੰਦੇ ਉਹ ਉਹ ਆਪਣੇ ਖਸਮ ਨੂੰ, ਸੁਆਮੀ ਨੂੰ ਕਿਤੇ ਦੂਰ ਜਾਣਦਾ ਤੇ ਇਸ ਕਰਕੇ ਉਹ ਨਿਤ ਨਿਤ ਝੂਰ ਝੂਰ ਕੇ ਮਰ ਰਿਹਾ, ਕਿਉਂਕਿ ਝੂਰਨਾ ਝੂਰਨਾ ਹੁੰਦਾ ਵੀ ਜਿਹੜਾ ਕਿਸੇ ਚੀਜ਼ ਦੀ ਜੇ ਅਸੀਂ ਸਾਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ, ਉਹਦੀ ਪ੍ਰਾਪਤੀ ਵਾਸਤੇ ਤੜਫ ਕਰਨੀ, ਪਰ ਉਹਦੇ ਵਾਸਤੇ ਉਹਦਾ ਜਿਹੜਾ ਗਿਆਨ ਪ੍ਰਾਪਤ ਕਰਨਾ ਸੀਗਾ ਕਿ ਕਿਸ ਤਰ੍ਹਾਂ ਚੀਜ਼ ਪ੍ਰਾਪਤ ਕਰਨੀ ਹੈ, ਉਹ ਸੋਝੀ ਨਹੀਂ ਪ੍ਰਾਪਤ ਕੀਤੀ। ਦੂਜਿਆਂ ਨੂੰ ਦੇਖ ਦੇਖ ਕੇ ਝੂਰਦਾ ਵੀ ਇਹਨੂੰ ਕਿਵੇਂ ਪ੍ਰਾਪਤ ਹੋ ਗਿਆ, ਉਹਦਾ ਉਹਦੇ ਫਿਰ ਪਛਤਾਉਂਦਾ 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 ਆਪਣਾ ਜਿਹੜਾ ਜੀਵਨ ਹੈ ਇਸ ਤਰ੍ਹਾਂ ਹੀ ਆਪਣਾ ਵਿਅਰਥ ਕਰ ਲੈਂਦਾ ਕਿ ਜਿਹੜੇ ਹੁਕਮ ਦੇ ਅਨੁਸਾਰ ਉਹਨੇ ਚੱਲਣਾ ਸੀਗਾ, ਗੁਣਾਂ ਨੂੰ ਧਾਰਨ ਕਰਨਾ ਸੀਗਾ, ਜਿਹਦੇ ਨਾਲ ਸਾਡੀ ਤ੍ਰਿਸ਼ਨਾਵਾਂ ਖਤਮ ਹੋਣੀਆਂ ਸੀਗੀਆਂ, ਚਿੰਤਾਵਾਂ ਦੂਰ ਹੋਣੀਆਂ ਸੀਗੀਆਂ, ਉਸ ਗੁਣਾਂ ਨੂੰ ਧਾਰਨ ਨਹੀਂ ਕਰਦਾ, ਇਸ ਕਰਕੇ ਝੂਰ ਝੂਰ ਕੇ ਮਰ ਰਿਹਾ। ਜਿਨ ਸਭ ਕੁਛ ਦੀਆ ਤਿਸ ਚਿਤਵਤ ਨਾਹੇ, ਕਹਿੰਦੇ ਜਿਹਨੇ ਸਭ ਕੁਛ ਦਿੱਤਾ ਹੈ, ਜੋ ਜੀਵਨ ਦੇ ਵਿੱਚ ਸਾਨੂੰ ਲੋੜਾਂ ਨੇ, ਖਾਣ ਵਾਸਤੇ, ਪਹਿਨਣ ਵਾਸਤੇ, ਸਾਨੂੰ ਸਾਹ ਮਿਲ ਰਿਹਾ, ਜਾਂ ਹੋਰ ਮਿੱਤਰ ਧੀਆਂ ਰਿਸ਼ਤੇਦਾਰ ਜੋ ਵੀ ਸਾਨੂੰ ਸੰਗੀ ਸਾਥੀ ਦਿੱਤੇ ਆ, ਉਹਦੇ ਨਾਲ ਕਹਿੰਦੇ ਜੁੜ ਨਹੀਂ ਰਿਹਾ, ਤੇ ਜਿਹੜੀ ਚੀਜ਼ਾਂ ਛੱਡਣੀਆਂ ਨੇ ਉਹਦੇ ਨਾਲ ਪਿਆਰ ਪਾਇਆ। ਕਹਿੰਦੇ ਛੋੜ ਜਾਹੇ ਸੇ ਕਰੈ ਪਰਾਲ, ਕਾਮ ਨਾ ਆਵੈ ਸੇ ਜੰਜਾਲ। ਉਹ ਤਾਂ ਇਹਦੇ ਕੰਮ ਆਉਣ ਵਾਲੇ ਨਹੀਂ, ਉਹ ਤਾਂ ਜੰਜਾਲ ਬਣ ਰਿਹਾ ਇਹਦਾ, ਉਹਦਾ ਪਰਾਲੀ ਹੈ, ਪਰਾਲੀ ਦੇ ਨਾਲ ਜੁੜਿਆ ਹੋਇਆ। ਜਿਹੜੀਆਂ ਛੋਡਾ ਜਣ ਛੋਟ ਛੱਡ ਕੇ ਜਾਣ ਵਾਲੀਆਂ ਚੀਜ਼ਾਂ ਹਮੇਸ਼ਾ ਨਾਲ ਰਹਿਣ ਵਾਲੀਆਂ ਨਹੀਂ ਹੈ, ਜਿਹੜੇ ਇਹਦੇ ਵਾਸਤੇ ਜੰਜਾਲ ਬਣ ਰਿਹਾ, ਹਉਮੈ ਮੋਹ ਭਰਮ ਪੈ ਪਾਰ, ਉਹ ਉਹਦੇ ਨਾਲ ਚਿੰਬੜਿਆ ਹੋਇਆ। ਸੰਗ ਨਾ ਚੱਲੈ ਤਿੰਨ ਸੇ ਉਹੀ, ਤੇ ਜਿਹੜੀਆਂ ਚੀਜ਼ ਨਾਲ ਚੱਲਣ ਵਾਲੀਆਂ ਨੇ ਉਹਦੇ ਨਾਲ ਆਪਣਾ ਪਿਆਰ ਪਾਈ ਬੈਠਾ। ਜੋ ਬੈਰਾਈ ਸਹੀ ਮੀਤ, ਜਿਹੜੇ ਇਹਦੇ ਵਾਸਤੇ ਬੁਰਾਈ ਹੈ ਉਹ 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 ਉਹਦੇ ਨਾਲ ਉਹਦਾ ਮਿੱਤਰ ਬਣਿਆ ਹੋਇਆ। ਜਿਹਨੇ ਸਭ ਕੁਝ ਦਿੱਤਾ ਹੈ ਤੇ ਉਹਦੇ ਨਾਲ ਉਹਨੂੰ ਯਾਦ ਵੀ ਨਹੀਂ ਕਰਦਾ, ਕਿਉਂਕਿ ਆਪਣਾ ਦਾਤ ਪਿਆਰੀ ਵਿਸਰਿਆ ਦਾਤਾਰ, ਦਾਤਾਰ ਨੂੰ ਭੁੱਲ ਗਿਆ ਜਿੱਥੋਂ ਸਾਰੇ ਸੁੱਖ ਸਾਧਨ ਜੋ ਚੀਜ਼ਾਂ ਮਿਲੀਆਂ ਨੇ, ਦਾਤਾ ਨਾਲ ਜੁੜ ਗਿਆ, ਦਾਤਾਰ ਨੂੰ ਭੁੱਲ ਗਿਆ। ਚਿਤਵਤ ਨਾਹੇ ਮਹਾ ਵਿਖਿਆ ਮੈਂ ਦਿਨ ਰੈਣ ਜਾਹੇ। ਸਾਰਾ ਦਿਨ ਜਿਹੜਾ ਇਹਦਾ ਸਾਰੀ ਜਿਹੜਾ ਜੀਵਨ ਹੈ, ਦਿਨ ਰਹਿਣ ਕੀ ਹੈ, ਸਾਰਾ ਜੀਵਨ ਇਹਦਾ ਜਦ ਤੋਂ ਜਨਮ ਹੋਇਆ ਇਹਦੀ ਮੌਤ ਤੱਕ ਜਿੰਨਾ ਵੀ ਇਹਦਾ ਜੀਵਨ ਹੈ, ਸਾਰਾ ਇਹਦਾ ਜਿਹੜਾ ਜੀਵਨ ਹੈ ਉਹ ਵਿਖਿਆ ਦੇ ਵਿੱਚ ਹੀ ਉਹਦੇ ਵਿੱਚ ਜੁੜਿਆ ਹੋਇਆ।
ਜਿੱਥੋਂ ਇਹਨੇ ਇਹਨੂੰ ਆਨੰਦ ਪ੍ਰਾਪਤ ਹੋਣਾ ਸੀਗਾ ਜਿਹੜੇ ਗੁਣਾਂ ਦੇ ਨਾਲ, ਉਹ ਉਸ ਉਸ ਪਾਸੇ ਜੁੜਿਆ ਹੀ ਨਹੀਂ। ਦਿਨ ਰਾਤ ਜਿਹੜਾ ਚੌਵੀ ਘੰਟੇ ਲਾ ਲਓ ਜਾਂ ਸਾਰਾ ਜੀਵਨ ਲਾ ਲਓ ਇਹਦਾ, ਉਹ ਵਿਖਿਆ ਦੇ ਨਾਲੇ ਮਾਇਆ ਦੇ ਧੰਦਿਆਂ ਵਿੱਚ ਹੀ ਫਸਿਆ ਇਹਦਾ ਜਿਹੜਾ ਜੀਵਨ ਹੈ ਉਹ 'ਚ ਗੁਜ਼ਾਰ ਦਿੰਦਾ ਹੈ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਏ ਪੂਰੇ ਟੇਕ। ਪੰਚਮ ਪਾਤਸ਼ਾਹ ਸਾਨੂੰ ਇੱਥੇ ਇਹੀ ਉਪਦੇਸ਼ ਸਮਝਾ ਰਹੇ ਨੇ ਕਿ ਇੱਕ ਉਸ ਸੱਚ ਦੇ ਉਪਦੇਸ਼ ਨੂੰ ਹਮੇਸ਼ਾ ਯਾਦ ਰੱਖੀਏ, ਉਹਦੇ ਗੁਣਾਂ ਨੂੰ ਧਾਰਨ ਕਰੀਏ, ਜਿਹਦੇ ਸੱਚ ਦੇ ਗੁਣਾਂ ਨਾਲ ਸਾਨੂੰ ਆਨੰਦ ਦੀ ਪ੍ਰਾਪਤੀ ਹੋਣੀ ਹੈ, ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਤੇ ਉਸ ਏਕ ਹੁਕਮ ਦੇ ਨਾਲ ਆਪਾਂ ਜੁੜੀਏ ਜਿਹਦੇ ਨਾਲ ਸਾਨੂੰ ਸਾਡੀ ਜਿਹੜੀ ਨੀਵੇਂ ਪੱਧਰ ਦੀ ਸਾਡੀ ਸੋਚ ਬਣੀ ਹੋਈ ਹੈ, ਉੱਥੋਂ ਸਾਡਾ ਜਿਹੜਾ ਉੱਚ ਵਿਵੇਕ ਬੁੱਧ ਦੇ ਨਾਲ ਸਾਡੀ ਜਿਹੜੀ ਹੈ ਅਸੀਂ ਪ੍ਰਾਪਤ ਕਰੀਏ ਪੂਰੇ ਗੁਰ ਕੀ ਟੇਕ, ਉਹਦੇ ਨਾਲ ਸਾਨੂੰ ਪੂਰੇ ਗਿਆਨ ਦੇ ਨਾਲ ਸਾਨੂੰ ਮਿਲਣਾ ਹੈ। ਤਾਂ ਸਾਡਾ ਜਿਹੜਾ ਇਹ ਬੰਧਨਾਂ 'ਚ ਫਸੀ ਹੋਈ ਜਿਹੜੀ ਮੱਤ ਹੈ, ਬੁੱਧ ਹੈ, ਸਾਡਾ ਜੀਵ ਹੈ, ਇਹ ਤਾਂ ਬਾਹਰ ਨਿਕਲ ਸਕਦਾ ਹੈ, ਇਹਨੂੰ ਤਾਂ ਆਤਮਿਕ ਆਨੰਦ ਮਿਲਣਾ ਹੈ। ਤੇ ਜਦੋਂ ਇਹਨੂੰ ਪੂਰੇ ਗਿਆਨ ਦੀ ਓਟ ਆਸਰਾ ਇਹਨੂੰ ਪ੍ਰਾਪਤ ਹੋ ਜਾਊਗਾ, ਉਸ ਗੁਣਾਂ ਨੂੰ ਧਾਰਨ ਕਰ ਲਏਗਾ। ਨਹੀਂ ਤਾਂ ਜਾਣੀ ਨਾਮ ਤੋਂ ਬਿਨਾਂ, ਕਹਿੰਦੇ ਬਿਨਾਂ ਨਾਮੈ ਸਭ ਨੀਚ ਜਾਤ ਹੈ, ਬਿਸਟਾ ਕਾ ਕੀੜਾ ਹੋਏ। ਜਦ ਤੱਕ ਨਾਮ ਦੀ ਸੋਝੀ ਨਹੀਂ ਹੈ, ਜਦ ਤੱਕ ਇਹਦੀ ਜਾਣਕਾਰੀ ਵੀ ਨੀਵੀਂ ਹੈ ਤੇ ਜਾਤ ਵੀ ਨੀਵੀਂ ਹੈ, ਫਿਰ ਤਾਂ ਬਿਸਟਾ ਦਾ ਕੀੜਾ ਹੀ ਹੈ। ਹਉ ਹਉ ਕਰਦੀ ਸਭ ਫਿਰੇ, ਬਿਨ ਸ਼ਬਦੇ ਹਉ ਨਾ ਜਾਏ। ਸਾਰੀ ਜਿੰਨੇ ਵੀ ਜੇ ਅਸੀਂ ਸੱਚ ਨੂੰ ਨਹੀਂ ਧਾਰਨ ਕੀਤਾ, ਫਿਰ ਤਾਂ ਹਉ ਹਉ ਕਰਦੇ ਫਿਰੀ ਜਾਂਦੇ ਹਾਂ। ਗੁਰੂ ਉਪਦੇਸ਼ ਤੋਂ ਬਿਨਾਂ ਇਹ ਸਾਡੀ ਹਉਮੈ ਖਤਮ ਨਹੀਂ ਹੋਣੀ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੇ ਰਹੇ ਸਮਾਏ। ਜਿਹੜੇ ਨਾਮ ਦੇ ਰੰਗ ਵਿੱਚ ਚੜ੍ਹ ਗਏ, ਰਤੇ ਗਏ, ਉਹਦੇ ਨਾਲ ਰੰਗ ਚੜ੍ਹ ਗਿਆ ਸੱਚ ਦੇ ਉਪਦੇਸ਼ ਦਾ, ਉਹਨਾਂ ਦੀ ਹਉਮੈ ਖਤਮ ਹੋ ਗਈ, ਉਹ ਫਿਰ ਸੱਚ ਦੇ ਵਿੱਚ ਹੀ ਸਮਾ ਜਾਂਦੇ ਨੇ। ਉਹ ਟੋ- ਪੂਰਾ ਟੇਕ ਆਸਰਾ ਉਹਨਾਂ ਨੇ ਜਿਹੜਾ ਉਹ ਸੱਚ ਦੇ ਗੁਣਾਂ ਨੂੰ ਆਧਾਰ ਬਣਾ ਕੇ ਉਹਦੇ ਨਾਲ ਆਪਣੀ ਲਿਵ ਜੋੜ ਲੈਂਦੇ ਨੇ। ਤੇ ਇਸ ਕਰਕੇ ਗੁਰੂ ਸਾਹਿਬ ਸਾਨੂੰ ਉਪਦੇਸ਼ ਇਹੀ ਸਮਝਾ ਰਹੇ ਨੇ ਵੀ ਇੱਕ ਉਸ ਪ੍ਰਭ ਪ੍ਰਭ ਦੇ ਨਾਲ, ਸੱਚ ਦੇ ਨਾਲ, ਹੁਕਮ ਦੇ ਨਾਲ ਜੁੜੀਏ, ਉਹਨੂੰ ਸਿਮਰਦੇ ਰਹੀਏ, ਹਮੇਸ਼ਾ ਯਾਦ ਰੱਖੀਏ, ਤਾਂ ਸਾਨੂੰ ਇਸ ਅਗਿਆਨਤਾ ਵਿੱਚੋਂ, ਭਵ ਸਾਗਰ ਵਿੱਚੋਂ ਬਾਹਰ ਨਿਕਲਣ ਵਾਸਤੇ, ਅਗਿਆਨਤਾ ਦੇ ਹਨੇਰੇ ਵਿੱਚੋਂ ਚਾਨਣ ਵਾਲੇ ਪਾਸੇ ਸਾਨੂੰ ਤਾਂ ਹੀ ਅਸੀਂ ਜਾਵਾਂਗੇ ਜੇ ਅਸੀਂ ਨਾਮ ਦੇ ਦੀਪ ਦੇ ਨਾਲ ਜੁੜਾਂਗੇ, ਉਸ ਗੁਣਾਂ ਦੇ ਧਾਰਨੀ ਹੋਵਾਂਗੇ, ਉਸੇ ਨੂੰ ਓਟ ਆਸਰਾ ਬਣਾਈਏ। ਕਹਿੰਦੇ ਇਹ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ ਤੇ ਤਾਂ ਹੀ ਸਾਡਾ ਜਿਹੜਾ ਮਨੁੱਖਾ ਜਨਮ ਦੇ ਵਿੱਚ ਆਇਆ ਸਫਲਾ ਹੋਣਾ। ਜੇ ਅਸੀਂ ਅਗਿਆਨਤਾ ਵਿੱਚ ਸਾਡਾ ਜੀਵਨ ਰਹਿਣ ਗੁਜ਼ਰ ਗਈ ਦਿਨ ਰਾਤ, ਫਿਰ ਸਮਝ ਲਓ ਅਸੀਂ ਉਸ ਪਸ਼ੂ ਵਾਲਾ ਹੀ ਕੰਮ ਹੈ। ਫਿਰ ਤਾਂ ਵਿਖਿਆ ਦੇ ਵਿੱਚ ਹੀ ਆਏ ਸੀ ਬਿਸਟਾ ਕੀੜਾ, ਤਾਂ ਬਿਸਟਾ ਮਹੇ ਸਮਾਏ, ਉਹਦੇ 'ਚ ਹੀ ਸਮਾ ਜਾਣਾ ਫਿਰ ਤਾਂ।
ਤੇ ਇਸ ਕਰਕੇ ਸਾਨੂੰ ਗੁਣਾਂ ਧਾਰਨ ਕਰਨ ਵਾਲਾ ਗੁਰੂ ਸਾਹਿਬ ਸਮਝਾ ਰਹੇ ਨੇ। ਇਸ ਸ਼ਬਦ ਦੇ ਵਿੱਚ ਮੈਨੂੰ ਇੰਨਾ ਕੁ ਸਮਝ ਆਇਆ ਜੀ। ਜਿੱਥੇ ਜਿੱਥੇ ਹਲੇ ਹੋਰ ਵਿਚਾਰ ਦੀ ਲੋੜ ਹੈ, ਦੂਜੇ ਭੈਣ ਭਰਾ ਇਹਨੂੰ ਹੋਰ ਸਮਝਾ ਸਕਦੇ ਨੇ। ਵਾਹਿ ਖਾਲਸਾ, ਵਾਹਿ ਫਤਿਹ। ਹਾਂਜੀ ਭਾਜੀ।
ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਮਝਾਉਣ ਵਾਲੀ ਕੋਈ ਹੋਰ ਤੇ ਗੱਲ ਰਹਿ ਨਹੀਂ ਗਈ, ਬਹੁਤ ਹੀ ਵਧੀਆ ਆਪ ਜੀ ਨੇ ਵਿਚਾਰ ਕੀਤੇ ਆ, ਉਹ ਗ੍ਰਾਮੈਟੀਕਲੀ ਵੀ ਔਰ ਸ਼ਬਦਿਕ ਅਰਥ ਵੀ ਔਰ ਉਹਦੇ ਨਾਲ ਭਾਵ ਤੇ ਪ੍ਰਮਾਣ ਸਭ ਕੁਝ ਤੁਸੀਂ ਕਵਰ ਕੀਤਾ ਆ। ਹੁਣ ਮੈਨੂੰ ਲੱਗਦਾ ਨਹੀਂ, ਇੱਕ ਤੇ ਮੇਰੇ ਕਮਰ 'ਚ ਥੋੜੀ ਦਰਦ ਹੋ ਰਹੀ, ਤੁਹਾਨੂੰ ਦੱਸਿਆ ਵਲ ਪੈ ਗਿਆ।
ਹਾਂਜੀ,
ਆਪਾਂ ਇਹਨੂੰ ਸਮਾਪਤੀ ਕਰ ਲੈਂਦੇ ਹਾਂ ਭਾਜੀ, ਵਿਚਾਰ ਵਧੀਆ ਹੋ ਗਈ ਆ, ਬਾਕੀ ਵੀਰ ਸੁਣ ਲੈਣਗੇ, ਲਾਹਾ ਲੈ ਲੈਣਗੇ ਤੇ ਗੱਲ ਰਿਪੀਟ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ,
ਧੰਨਵਾਦ ਆਪ ਜੀ ਦਾ। ਕਹੋ ਤੇ ਸਮਾਪਤੀ ਕਰ ਲਈਏ ਭਾਜੀ।
ਕਰ ਲਓ ਭਾਜੀ। ਠੀਕ ਹੈ ਜੀ।
ਧੰਨਵਾਦ ਭਾਜੀ, ਬਹੁਤ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ।
ਓਕੇ।